ਉਹ ਕਹਿੰਦੇ ਨੇ ਮਿਹਨਤ ਮਿਹਨਤ ਕਰਾਂਗੇ ਤੇ ਫਲ ਪ੍ਰਮਾਤਮਾ ਆਪ ਹੀ ਦੇ ਦਿੰਦਾ ਹੈ। ਸੋ ਤਸਵੀਰ ਤੁਹਾਨੂੰ ਦਿਖਾਵਾਂਗੇ ਇੱਕ ਕਿ ਜਗਾਰੂ ਰੇੜੀ ਬਣਾਈਏ ਮੋਟਰਸਾਈਕਲ ਦੇ ਉੱਤੇ। ਇੱਥੇ ਜਗਾਰੂ ਰੇੜੀ ਬਣਾਈਏ ਮੋਟਰਸਾਈਕਲ ਦੇ ਉੱਤੇ ਹੀ ਜਰਾ ਹੈ। ਸਮਾਨ ਸਾਰਾ ਰੱਖਿਆ ਹੈ ਟੈਂਕਰਾਂ ਦਾ। ਟੈਂਕਰਾਂ ਦਾ ਸਮਾਨ ਰੱਖਿਆ ਹੈ। ਤਾਂ ਟੈਂਕਰ ਲਗਾਉਂਦੇ ਨੇ ਅੱਡਾ ਬਣਾ ਕੇ ਰੱਖਿਆ ਹੋਇਆ ਤੇ ਨਾਲ ਦੀ ਨਾਲ ਹੋਮ ਡਿਲੀਵਰੀ ਵੀ ਦਿੰਦੇ ਨੇ। ਜੇ ਕਿਸੇ ਨੂੰ ਲੋੜ ਪੈਂਦੀ ਹੈ ਟੈਂਕਰ ਦੀ ਤਾਂ ਰੋਡ ਤੇ ਜਾ ਕੇ ਟੈਂਕਰ ਲਗਾਉਂਦੇ ਨੇ ਤਾਂ ਆਪਾਂ ਗੱਲਬਾਤ ਵੀ ਕਰਾਂਗੇ। ਕਿੱਦਾਂ ਮਨ ਦੇ ਵਿੱਚ ਆਇਆ ਆਪਾਂ ਗੱਲਬਾਤ ਕਰਦੇ ਆਂ ਵੀਰ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਕੀ ਕਹਿਣਾ ਹੈ ਗੱਲਬਾਤ ਕਰਦੇ ਆਂ ਭਾਈ ਨੰਮੂ ਕਿੱਦਾਂ ਮਨ ਦੇ ਵਿੱਚ ਆਇਆ ਕਿ ਆਹ ਰੇੜੀ ਜਰੀ ਬਣਾਣੀ ਹੈ ਤੇ ਐਦਾਂ ਹੀ ਕੰਮ ਕਰਨਾ ਮੈਂ ਪਹਿਲੂ ਕਾਰੋਬਾਰ ਕਰਦਾ ਹਾਂ ਜਿੱਕੇ ਦੀ ਦੁਕਾਨ ਤੇ ਜੀ ਤੇ ਉਸ ਤੋਂ ਬਾਅਦ ਫਿਰ ਮੈਨੂੰ ਵਿਚਾਰ ਆਇਆ ਵੀ ਮੈਂ ਆਹ ਜਿਹੜਾ ਸੰਦ ਨੂੰ ਆਪੇ ਮੈਂ ਬਣਾਉਣਾ ਚਾਹੁੰਦਾ ਜੀ ਹਾਂਜੀ ਇਹ ਮੈਂ ਤਾਂ ਬਣਾਇਆ ਤੋ ਫਿਰ ਕਿਤਾ ਕਿੰਨੇ ਕ ਪੈਸੇ ਵਟ ਲੈਂਦੇ ਹੋ ਕਿਉਂਕਿ ਸਾਰਾ ਸਮਾਨ ਉਹ ਵੀ ਮਹਿੰਗਾ ਹੈ ਕੰਪਰੈਸ਼ਰ ਵੀ ਮਹਿੰਗਾ ਹੈ ਤੇ ਮੋਟਰਸਾਈਕਲ ਦੇ ਉੱਤੇ ਤੁਸੀਂ ਸਾਰਾ ਤਿਆਰ ਕਰ ਲਿਆ ਜਗਾਰੂ ਜਗਾਰੂ ਜਿਹਨੂੰ ਕਹਿੰਦੇ ਨੇ ਇਹ ਕਹਿਣਾ ਚਾਹੁੰਦੇ ਮੈਂ ਜੀ ਮਿਹਨਤ ਕਰਕੇ ਹੀ ਇਹ ਸਭ ਕੁਝ ਬਣਾਇਆ ਜੀ ਕਰਜ਼ਾ-ਕਰਜ਼ਾ ਫੜ ਕੇ ਤੇ ਇਹ ਚੀਜ਼ ਨੂੰ ਪਸੰਦ ਕੀਤਾ ਤੇ ਇਹ ਚੀਜ਼ ਨੂੰ ਬਣਾਇਆ ਤੋ ਫਿਰ ਗਾ ਗਾਂਦੇ ਆ ਅੱਜ ਇਹ ਇਦਾਂ ਹੀ ਰਿਹਾ ਇਹ ਟਾਈਮ ਪਾਸ ਹੀ ਜੇ ਨਹੀਂ ਜੇ ਮੰਨ ਲਓ ਪੈਂਚਰ ਦਾ ਕੀ ਰੇਟ ਆ ਸਕੂਟਰ ਮੋਟਰਸਾਈਕਲ ਦਾ 50 ਰੁਪਏ ਜੀ ਇਹ ਤੁਸੀਂ ਜੇ ਕਿਤੇ ਜਾਂਦੇ ਹੋ ਕਿਸੇ ਦਾ ਰਸਤੇ ਚ ਪੈਂਚਰ ਹੋ ਜਾਂਦੀ ਗੱਡੀ ਜਾਂ ਮੋਟਰਸਾਈਕਲ ਸਕੂਟਰ ਫਿਰ ਉਹ ਵੀ ਰੇਟ ਉਹ ਹੀ ਲਾਂਦੇ ਨੇ ਨਹੀਂ ਜੀ ਹੋਰ ਕੋਈ ਰਿਚਾਰਜ ਨਹੀਂ ਸਿਰਫ ਇੱਕ ਸੇਵਾ ਵਾਸਤੇ ਹੀ ਸੇਵਾ ਕਰਦੇ ਹੋ ਹਾਂਜੀ ਸੋ ਬੜੀ ਵੱਡੀ ਸੇਵਾ ਕਰਤ ਨੇ ਕਿਉਂਕਿ ਬੜਾ ਔਖਾ ਹੋ ਜਾਂਦਾ ਇਹੋ ਜਿਹੀ ਗਰਮੀ ਦੇ ਮੌਸਮ ਦੇ ਵਿੱਚ ਚੱਲਿਆ ਨਹੀਂ ਜਾਂਦਾ ਸਕੂਟਰ ਮੋਟਰਸਾਈਕਲ ਕੀ ਕਹਿਣਾ ਚਾਹੁੰਦੇ ਹੋ ਨਹੀਂ ਮੈਂ ਜਦੋਂ ਕੋਈ ਖੱਦ ਦਾ ਮੋਸਲੇ ਜਾਂ ਮੋਸਲੇ ਤਿਆਰ ਹੈ ਅੱਛਾ ਉੱਥੇ ਚੱਲ ਜਾਂਦਾ ਹਾਂਜੀ ਹਾਂ ਸੋ ਫਿਰ ਕਿੰਨਾ ਕੁ ਖਰਚਾ ਆ ਗਿਆ ਇਹ ਚੀਜ਼ ਬਣਾਉਣ ਦਾ ਉੱਥੇ ਕੰਪਰੈਸ਼ਨ ਵੀ ਮਹਿੰਗਾ ਹੈ ਤੇ ਮੋਟਰਸਾਈਕਲ ਤੇ ਤੁਸੀਂ ਸਾਰਾ ਜਿਗਾ ਰੋਜ਼ਗਾਰ ਬਣਾਇਆ ਕਿੰਨਾ ਖਰਚਾ ਆ ਗਿਆ ਜੀ ਇਹਦੀ ਖਰਚਾ ਤੋਂ ਬੜਾ ਆ ਗਿਆ ਜੀ ਤੇ ਸਮਾਨ ਦੇ ਉੱਤੇ ਫੇਰ ਵੀ ਘੱਟੋ ਘੱਟ ਇਹ ਲੱਗੀ ਜਾਂ 70-80000 ਰੁਪਏ ਲੱਗੀ ਆ ਜੀ ਹਾਂਜੀ ਹਾਂਜੀ ਪਰ 70-80000 ਰੁਪਏ ਲਾ ਕੇ ਤੇ ਫਿਰ ਲੋਕਾਂ ਦੀਆਂ ਭਾਅ ਸੀਸਾ ਲੈਣ ਦੇ ਤੇ ਸੇਵਾ ਕਰਨ ਦੇ ਕੀ ਕਹਿਣਾ ਚਾਹੁੰਦੇ ਹਾਂਜੀ ਸੇਵਾ ਹੀ ਕਰਦੇ ਆ ਜੀ ਉਹ ਵੀ ਕਰ ਜਾਓ ਫੜ ਕੇ ਚਲੋ ਜੀ ਮਾੜਾ ਚੰਗਾ ਕਰਕੇ ਤੇ ਫੇਰ ਹੀ ਆਪਾਂ ਕਰਜ਼ਾ ਲਾਉ ਨਹੀਂਦੇ ਲੱਖਣデア ਹੋਲੀ ਹੋਲੀ ਕਹਿੰਦੇ ਨੇ ਕਿ ਜੇ ਕਰਜ਼ਾ ਚੁੱਕੋ ਤਾਂ ਫੇਰ ਉਹ ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਉਹ ਵਿਲਾ ਜਾਂਦੇ ਹਾਂ ਹਾਂਜੀ ਹਾਂਜੀ ਕਹਿੰਦੇ ਨੇ ਕਿ ਜੇ ਕਰਜ਼ਾ ਚੁੱਕੋ ਤਾਂ ਫੇਰ ਉਹ ਹੌਲੀ ਹੌਲੀ ਪਰਮਾਤਮਾ ਦੀ ਕਿਰਪਾ ਉਹ ਵਿਲਾ ਜਾਂਦੇ ਹਾਂ ਹਾਂਜੀ ਹੁਣ ਲੱਖਣデア ਫਿਰ ਮਿਹਨਤ ਕਰਦੇ ਹੋ ਲੋਕਾਂ ਦੀ ਹਿੱਸਾ ਵੀ ਲੈਂਦੇ ਹੋ ਤਾਂ ਲੋਕਾਂ ਦਾ ਸਾਥ ਵੀ ਦਿੰਦੇ ਹੋ ਠੀਕ ਹਾਂਜੀ ਸਾਹਿਬ ਦੇਣੇ ਜੀ ਪੂਰਾ ਕਰਜ਼ਾ ਲੱਤ ਗਿਆ ਨਹੀਂ ਇਹ ਤੇ ਲੱਖਣਦੇ ਤੇ ਸ਼ੁਰੂਆਤੀ ਹੋਈ ਜੇ ਕਿੰਨੀ ਦਿਨ ਹੋ ਗਈ ਹੈ ਆਹ ਨੂੰ ਤਾਂ ਸਿਰਫ 1 ਮਹੀਨਾ ਹੀ ਹੋਇਆ ਨਹੀਂ 1 ਮਹੀ ਜੀ ਭਾਜੀ ਚਲੋ ਆਹ ਰੇਡੀ ਬਣਾਈ ਬਹੁਤ ਵਧੀਆ ਦੁਕਾਨੋਂ ਪਰੋ ਵਧੀਆ ਚੰਗੀ ਹੈ ਜੀ ਹਾਂ ਜੀ ਸੋ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਜਿਹੜੇ ਫੱਕ ਹਾਰ ਕੇ ਬਹਿ ਜਾਂਦੇ ਨੇ ਕੰਮ ਨਹੀਂ ਕਰਨਾ ਚਾਹਦੇ ਤੁਸੀਂ ਮਿਹਨਤ ਕਰਨਦੇ ਹੋ ਲੋਕਾਂ ਦੀ ਹਿੱਸਾ ਵੀ ਲੈ ਰਹੇ ਹੋ ਤੇ ਨਾਲ ਦੀ ਨਾਲ ਹੋਮ ਸਰਵਿਸ ਵੀ ਦੇ ਰਹੇ ਹੋ ਜੇ ਕਿਸੇ ਨੂੰ ਲੋੜ ਪੰਦੀ ਉੱਥੇ ਜਾਂਦੇ ਰੇਟ ਵੀ ਤੁਹਾਡਾ ਉਹੀ ਆ ਹਾਂ ਜੀ ਜੀ ਫਿਰ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਆਈ ਦੇਖੋਗੇ ਨਾ ਜੁਣਾ ਜੀ ਜਿੱਦਾਂ ਵੀ ਜਿੱਦਾਂ ਕੋਈ ਸਾਦਾ ਹੀ ਤੇ ਜਾਵਾਂਗੇ ਜਰੂਰ ਜੀ ਹਾਂ ਜੀ ਅਈ ਤੇ ਸੇਵਾ ਕਰਨ ਚਨ ਵੀ ਕੋਈ ਸੱਦੇ ਦਾ ਇਹ ਹੱਥ ਕੇ ਜਈਦਾ ਕੋਈ ਆ ਦੇ ਦੇਲ ਦੇ ਵਿੱਚ ਕੋਈ ਸ਼ਿਕਵਾ ਨਹੀਂ ਆ ਵੀ ਕੋਈ ਅੱਜ ਕੱਲ ਦੇ ਮਿਸਤਰੀ ਕੋਈ ਨਹੀਂ ਜਾਂਦੇ ਜ਼ਿਆਦਾਤਰ ਆਕਰ ਕਰਦੇ ਉਹ ਚੀਜ਼ ਨਹੀਂ ਹੱਲੇ ਵਿੱਚ ਅਈ ਤੇ ਕੰਮ ਕਰਦੇ ਪਰੇ ਖੁਸ਼ ਨਹੀਂ ਆ ਵੀ ਹਰ ਕਦੀ ਮਦਦ ਕਰੀ ਭੱਜ ਕੇ ਜਈਦਾ ਲੋਕੀ ਪਰੇ ਖੁਸ਼ ਹੁੰਦੇ ਆ ਵੀ ਆਹਦੀ ਮਦਦ ਕਰਨਦੇ ਆ ਸੋ ਸਿੱਧੂ ਸਾਹਿਬ ਕਿੱਦਾਂ ਮਨ ਦੇ ਵਿੱਚ ਆਇਆ ਕਿ ਮੈਂ ਜਰੀਏ ਰੇੜੀ ਬਣਾ ਲਈ ਆ ਜਗਾੜੂ ਰੇੜੀ ਕਹਿੰਦੇ ਨੇ ਇਹਨੂੰ ਤੋ ਬਣਾਈ ਆ ਤੁਸੀਂ ਕਿੱਦਾਂ ਫਿਰ ਦੇਖਦੇ ਹੋ ਕਿ ਘਰ ਦੇ ਵਿੱਚ ਕੋਣ ਕੋਣ ਆ ਉਹ ਵੀ ਸਾਡੇ ਦਰਸ਼ਕਾਂ ਨਾਲ ਦੱਸੋ ਘਰ ਦੇ ਵਿੱਚ ਮੇਰੇ ਦੋ ਬੇਟੇ ਜੀ ਇੱਕ ਬੇਟੀ ਆ ਜੀ ਤੇ ਘਰ ਦੇ ਜੀ ਭਾਈ ਚਾਰ ਪਰਿਵਾਰ ਦੇ ਪੰਜ ਜਣੇ ਜੀ ਸੋ ਫਿਰ ਕਿੰਨਾ ਕਮਾਨ ਨੂੰ ਸੰਗੂਰ ਮਿਲਦਾ ਕਿ ਮੈਂ ਕਹਿੰਦਾ ਜੇ ਸਾਰੇ ਸੀਸ ਹੀ ਦਿੰਦੇ ਆ ਮਨ ਨੂੰ ਵੀ ਲੈ ਵੀ ਤੂੰ ਆ ਗਿਆ ਸਾਡੇ ਕੋਲ ਲੜੀ ਲੈ ਕੇ ਤਾਂ ਬਹੁਤ ਵਧੀਆ ਲੱਗਦਾ ਸੋ ਤਰੇ ਘਰ ਦਾ ਗੁਜ਼ਾਰਾ ਚੱਲ ਜਾਂਦਾ ਹਾਂਜੀ ਟਾਈਮ ਪਾਸ ਹੋਈ ਜਾਂਦਾ ਜਿਹਦਾ ਅੱਪ ਕਰੀ ਜਾਂਦਾ ਦਾਲ ਫੁਲ ਕਦੇ ਹੀ ਜਾਂਦਾ ਕੋ ਲੱਗਦਾ ਨਹੀਂ ਕਿ ਲੋਕਾਂ ਦੀ ਜੇ ਆਪਾਂ ਤੁਸੀਂ ਸੇਵਾ ਕਰਦੇ ਹੋ ਉਸੇ ਰੇਟ ਦੇ ਵਿੱਚ ਪੈਂਚਰ ਜਾ ਕੇ ਲਾ ਕੇ ਆਂਦੇ ਹੋ ਤੇ ਉਹੋ ਹੀ ਕਿਤੇ ਨਾ ਕਿਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਹਾਂਜੀ ਹਾਂ ਜੋ ਉਹ ਹੀ ਹੁੰਦੀ ਹੈ ਜੀ ਕਿਰਪਾ ਬਸ ਐਡਾ ਹੀ ਮੈਨੂੰ ਸ਼ੌਂਕ ਹੈ ਵੀ ਹਰ ਕਿਸ ਦੀ ਮਦਦ ਕਰਨਾ ਜੇ ਕੋਈ ਕਹਿੰਦਾ ਤੇ ਮੈਂ ਹਰ ਕਿਸ ਦੇ ਜਾਂਦਾ ਸੋ ਫਿਰ ਕਿੱਦਾਂ ਦਾ ਘਰ ਵਾਲਿਆਂ ਦਾ ਕਿੰਨਾ ਕਿ ਪਿਆਰ ਹੈ ਕਿੰਨੀ ਕਿ سپورਟ ਹੈ ਘਰ ਵਾਲਿਆਂ ਦੀ ਕਿਉਂਕਿ ਘਰ ਵਿੱਚ ਕਹਿੰਦੇ ਨੇ سپورਟ ਹੋਵੇ ਆ ਫਿਰ ਬਾਹਰੋਂ ਵੀ ਪ੍ਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ ਘਰ ਦੇ ਵਿੱਚ ਕਿੱਦਾਂ ਦੀ سپورਟ ਹੈ ਇਸ ਕੰਮ ਦੇ ਵਿੱਚ ਕੀ ਕਹਿਣਾ ਚਾਹੀਦਾ ਨਹੀਂ ਘਰ ਵਾਲਿਆਂ ਦੀ ਤਾਂ ਪੂਰੀ سپورਟ ਹੈ ਜੀ ਜੀ ਪੂਰੀ سپورਟ ਦਿੰਦੇ ਆ ਵੀ ਇਹ ਕੰਮ ਦੇ ਵਿੱਚ ਬਹੁਤ ਕੋਸ਼ਿਸ਼ਾਂ ਕਰਦੇ ਆ ਵੀ ਵਧੀਆ ਕੰਮ ਕਰਦੇ ਨੇ ਸੋ ਪਰਿਵਾਰ ਦੇ ਵਿੱਚ ਕੌਣ-ਕੌਣ ਆ ਫਿਰ ਪਰਿਵਾਰ ਵਿੱਚ ਦੋ ਬੇਟੇ ਇੱਕ ਬੇਟੀ ਆ ਜੀ ਘਰ ਵਾਲੇ ਅੱਛਾ ਤੁਸੀਂ ਹਾਂਜੀ ਇੱਕ ਫਿਰ ਉਹ ਖੁਸ਼ ਨੇ ਹਾਂਜੀ ਖੁਸ਼ ਆ ਉਹ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਲੱਗਿਆ ਜੀ ਤੁਸੀਂ ਐਡਾ ਦੀ ਰੇੜੀ ਬਣਾਈ ਏ ਤਾਂ ਨਾਲ ਦੀ ਨਾਲ ਲੋਕਾਂ ਦੀ ਕਿਤੇ ਨਾ ਕਿਤੇ ਅਸੀਸਾਂ ਲੈਂਦੇ ਨੇ ਕਿ ਜੇ ਜਾਂਦੇ ਨੇ ਜੇ ਕਿਸੇ ਦਾ ਤੈਂਚਰ ਲਗਾਉਣ ਜਾਂਦੇ ਨੇ ਰੋਡ ਦੇ ਉੱਤੇ ਤਾਂ ਉਹੀ ਪੈਸੇ ਲੈਂਦੇ ਨੇ ਉਹੀ ਚਾਰਜ ਕਰਦੇ ਐਕਸਟਰਾ ਚਾਰਜ ਜਰਾ ਉਹ ਨਹੀਂ ਕਰਦੇ ਸੋ ਕਹਿੰਦੇ ਨੇ ਕਿ ਪਰਵਾਰ ਦੀ ਵੀ ਬੜੀ ਸਪੋਰਟ ਆ ਕਰਜ਼ਾ ਚੁੱਕ ਕੇ 70 80 ਹਜ਼ਾਰ ਰੁਪਏ ਲਾਇਆ ਏ ਤਾਂ ਹੌਲੀ ਹੌਲੀ ਜਰਾ ਇਹ ਹੁਣ ਕਰਜ਼ਾ ਉਤਾਰਨ ਦੇ ਨੇ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਵੀਡੀਓ ਜਰੀਏ ਕਿਤੇ ਦੀ ਕਿਤੇ ਉੱਚ ਨਹੀਂ ਚਾਹੀਦੀ ਏ ਹੌਸਲੇ ਬਲੰਦ ਨੇ ਮਿਹਨਤ ਕਰਦੇ ਨੇ ਤੇ ਮਿਹਨਤ ਦਾ ਫਲ ਜਰਾ ਏ ਪ੍ਰਮਾਤਮਾ ਵੱਲੋਂ ਮਿਲਦਾ ਵੀ ਏ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਕੌਣ ਅਗਰਵਾਲ ਦੇ ਨਾਲ ਲੱਕੀ ਰਾਜਪੂਤ ਬਟਾਲਾ